ਆਹ ਪੀ ਲਓ ਦੁੱਧ ਜਿਹੜਾ ਪੀਂਦੇ ਆ ਜਾ ਕੇ ਆਪਾਂ ਮਹਿੰਗੇ ਤੋਂ ਮਹਿੰਗਾ ਬ੍ਰਾਂਡਡ। ਆਹ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਊਗਾ, ਦੇਖਦੇ ਜਾਇਓ। ਆਹ ਦੇਖੋ ਤੁਸੀਂ ਇਹ ਕੀ ਕੁਝ ਕਰੂਗਾ। ਦੇਖੋ ਹੁਣ ਇਹਨੇ ਕੀ ਕਰਿਆ, ਇਧਰੋਂ ਯੂਰੀਆ ਰੇਹ ਪਾਈ ਹੈ ਇਹਦੇ ਵਿੱਚ। ਦੇਖੋ ਕਿੰਨੀ ਯੂਰੀਆ ਰੇਹ ਪਾਊ, ਥੋੜ੍ਹੀ ਨਹੀਂ, 3-4 ਕਿਲੋ ਯੂਰੀਆ ਰੇਹ ਪਾਊਗਾ ਇਹਦੇ ਵਿੱਚ। ਫੇਰ ਦੇਖੋ ਇਹ ਤੋਂ ਅੱਗੇ ਦੇਖਦੇ ਜਾਇਓ ਬਣੂਗਾ ਕੀ। ਵੀ ਆਪਾਂ ਜਿਹੜਾ ਚੌੜੇ ਹੋ ਹੋ ਦੁੱਧ ਪੀਂਦੇ ਆ ਨਾ, ਵੀ ਹਾਂ, ਜਾਂ ਆਪਾਂ ਖਾਂਦੇ ਆ ਮਿਲਕ ਸ਼ੇਕ ਜਾਂ ਹੋਰ ਆਪਾਂ ਰੰਗ ਬਰੰਗੇ ਖਾਂਦੇ ਆ ਉੱਥੋਂ ਕੁਲਫੀਆਂ ਵਗੈਰਾ, ਚਾਕਲੇਟ ਵਗੈਰਾ। ਆਹ ਦੇਖੋ ਤੁਸੀਂ ਕੀ ਕਰੂਗਾ। ਆਹ ਹੁਣ ਇਹਨੇ ਪੈਕਟ ਖੋਲ੍ਹ ਲਿਆ ਆਪਣਾ ਉਹਦਾ, ਇਨੋ ਜੀ ਹੁੰਦੀ ਹੈ ਜਿਹੜੀ ਨਿੰਬੂ ਵਾਲੀ। ਦੇਖੋ ਪੈਕਟ ਨੂੰ ਘੋਲ ਰਿਹਾ ਇਹ ਚੰਗੀ ਤਰ੍ਹਾਂ। ਇਹ ਤੋਂ ਅੱਗੇ ਅੱਗੇ ਦੇਖਿਓ ਇਹ ਕਰੂਗਾ ਕੀ। ਐਂਡ ਤੱਕ ਵੀਡੀਓ ਦੇਖਿਓ, ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਖਾ ਕੀ ਰਹੇ ਹਾਂ। ਤੁਹਾਡੀਆਂ ਅੱਖਾਂ ਖੋਲ੍ਹਣ ਲਈ ਵੀਡੀਓ ਹੈ ਇਹ, ਦੇਖਦੇ ਜਾਇਓ। ਆਹ ਦੇਖੋ, ਦੇਖੋ ਇਹਦੇ ਚ ਆਹ ਕੀ ਹੋਰ ਪਾ ਰਿਹਾ ਹੈ। ਆਹ ਲਓ, ਆਹ ਇੱਕ ਹੋਰ ਜ਼ਹਿਰ ਪਾਤਾ ਯੂਰੀਏ ਤੋਂ ਅੱਗੇ ਅਗਲਾ ਜ਼ਹਿਰ ਆ। ਦੇਖੋ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ, ਆਹ ਲਓ, ਪੀਲਾ ਕਰ ਲਿਆ ਇਹਨੂੰ। ਅਜੇ ਹੋਰ ਦੇਖਿਓ ਜੀ, ਨਹੀਂ ਅਜੇ ਇੱਥੇ ਨਹੀਂ ਖੜਦਾ ਇਹ। ਇਹ ਆ ਦੇਖੋ, ਇਹ ਲਓ ਜੀ, ਆਹ ਰੰਗ ਪਾਤਾ ਇਹਦੇ ਵਿੱਚ ਹੋਰ। ਇਹ ਲਓ, ਦੇਖੋ, ਆਹ ਰੰਗ ਮਿਲਾਤਾ, ਲਓ ਰੰਗ ਇਹਦਾ ਹੋਰ ਪੀਲਾ ਰੰਗ ਕਰਤਾ, ਲਾਲ ਪੀਲਾ ਜਿਹਾ ਕਰਤਾ, ਰੰਗ ਬਰੰਗਾ। ਲਓ, ਦੇਖ ਲਓ, ਦੇਖ ਲਓ ਤੁਸੀਂ, ਇਹ ਲਓ, ਇਹ ਤੋਂ ਗਾਹਾਂ ਲਓ ਜੀ, ਹੁਣ ਇਹਨੇ ਇਹ ਮਸ਼ੀਨਾਂ ਦੇ ਵਿੱਚ ਵਗ ਗਿਆ। ਹੁਣ ਉੱਧਰ ਦੇਖੋ, ਉਹ ਲੱਗ ਗਿਆ ਇਹ ਅੱਗੇ ਪੈਣ ਜਾ ਕੇ, ਦੇਖ ਸਕਦੇ ਹੋ ਤੁਸੀਂ ਕੀ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਲਓ, ਇਹ ਲਓ, ਇਹ ਹੁਣ ਤੁਹਾਡੀ ਭਰਾਵੋ, ਜਿਹੜੀਆਂ ਆਪਾਂ ਬੱਚਿਆਂ ਨੂੰ ਕੁਲਫੀਆਂ ਖਵਾਉਂਦੇ ਆ, ਕੁਲਫੀਆਂ ਤਿਆਰ ਹੋ ਗਈਆਂ। ਆਹ ਦੇਖ ਲਓ, ਤੁਹਾਡੀ ਸਿਹਤ ਦਾ ਕਿੱਡਾ ਖਿਲਵਾੜ ਹੋ ਰਿਹਾ। ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਪੋਤੜੇ ਖੁੱਲ੍ਹ ਜਾਣ ਆਪਣੇ ਜਿਹੜੇ ਬੱਚੇ ਨੇ। ਪਿੰਡਾਂ ਦੀਆਂ ਦੁਕਾਨਾਂ ਤੋਂ ਸਮਾਨ ਜ਼ਿਆਦਾ ਇਹ ਮਿਲਦਾ ਭਰਾਵੋ। ਆਹ ਦੇਖੋ ਪੈਕਿੰਗ ਹੋ ਗਈ, ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਦੁਕਾਨਾਂ ਤੋਂ ਇਹ ਸਮਾਨ ਮਿਲਦਾ ਹੈ। ਬੱਚੇ ਆਪਣੇ ਆਪਾਂ ਪੈਸੇ ਦੇ ਨੇ, ਉੱਥੇ ਜਾ ਕੇ ਖਾਂਦੇ ਨੇ। ਆਹ ਦੇਖੋ ਪੈਕਟ ਤਿਆਰ ਹੋ ਗਿਆ, ਦੇਖ ਲਓ ਡੁਪਲੀਕੇਟ ਕੁਲਫੀ ਤੁਹਾਡੇ ਸਾਹਮਣੇ ਤਿਆਰ ਹੋਈ। ਵੀਡੀਓ ਜਿਹੜਾ ਸ਼ੇਅਰ ਨਹੀਂ ਕਰੂ, ਉਹ ਮਾਂ ਦਾ ਪੁੱਤ ਨਹੀਂ। ਧੰਨਵਾਦ।